ਨਹੀਂ ਕਰਦੇ। ਕਹਿੰਦੇ ਨਾ ਬਈ, ਆ ਸਤਿਗੁਰ ਪਾਤਸ਼ਾਹ ਜੀ ਬੈਠੇ ਆ, ਮੈਂ ਤਾਂ ਸਿਰਫ ਕੇਵਲ ਤੋਂ ਕੇਵਲ ਆਪਣੇ ਕਰਮਾਂ ਵੱਲ ਧਿਆਨ ਦੇਣਾ ਕਿ ਜਿੱਦਾਂ ਦੇ ਮੈਂ ਕਰਮ ਕਰਾਂਗਾ, ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਕਿ ਆ ਜਿਹੜਾ ਖੇਤ ਆ ਨਾ ਕਰਮਾਂ ਵਾਲਾ, ਜਿੱਥੇ ਬੀਜ ਬੀਜਦੇ ਆ, ਜਿਸ ਖੇਤ ਦੇ ਵਿੱਚ, ਇੱਥੇ ਭਾਈ ਜੋ ਬੀਜਾਂਗੇ ਉਹੀ ਪਾਵਾਂਗੇ। ਇੱਥੇ ਚੰਗੇ ਕਰਮ ਕੀਤੇ ਹੋਏ ਆ, ਕੋਈ ਅੱਜ ਦੇ ਨਹੀਂ, ਜਿਹੜੇ ਅੱਜ ਕਰਮ ਤੂੰ ਚੰਗੇ ਕੀਤੇ ਆ, ਇਹਦਾ ਫਲ ਤੈਨੂੰ ਕਹਾਂ ਕਿਹੜੇ ਜਨਮ 'ਚ ਮਿਲਣਾ, ਕਿੱਥੇ ਮਿਲਣਾ, ਇਹ ਤਾਂ ਵਾਹਿਗੁਰੂ ਜਾਣਦਾ, ਪਰ ਮਿਲਣਾ ਜ਼ਰੂਰ ਹੈ। ਔਰ ਇਸੇ ਜਨਮ ਵਿੱਚ ਜਿਹੜਾ ਵੀ ਤੂੰ ਮਾੜਾ ਕਰਮ ਕੀਤਾ ਵਾ, ਉਹ ਵੀ ਤੈਨੂੰ ਭਾਈ ਭੁਗਤਣਾ ਹੀ ਪੈਣਾ, ਫਲ ਮਿਲਣਾ ਹੀ ਮਿਲਣਾ ਉਹਦਾ। ਸਾਰਾ ਕੁਝ ਇੱਥੇ ਹੀ ਆਉਣਾ ਤੇਰੇ ਘੁੰਮ ਘੁਮਾ ਕੇ, ਕਿਤੇ ਕੋਈ ਗਾਂਹ ਨਹੀਂ, ਕੋਈ ਪਿਛਾਂਹ ਨਹੀਂ ਜਾਣਾ, ਕਿਤੇ ਭਾਈ ਤਾਂਹ ਨਹੀਂ ਜਾਣਾ, ਠਾਂਹ ਨਹੀਂ ਜਾਣਾ। ਕਦੇ ਉੱਪਰ ਨਿਗਾਹ ਕਰਕੇ ਨਾ ਕਹਦੇ ਉੱਥੇ। ਅੱਜ ਮੈਂ ਇੱਕ ਬੀਬੀ ਆਈ ਚਾਰ ਕੁ ਦਿਨ ਸੁਖਮਨੀ ਸਾਹਿਬ ਪਾਤਸ਼ਾਹ ਕਹਿ ਕਹਿ ਕੇ ਕਹਿੰਦੀ ਮੈਂ ਸੂਰਜ ਨੂੰ ਮਿਲ ਕੇ ਆਈ ਹਾਂ, ਮੈਂ ਸੂਰਜ ਕੋਲ ਜਾ ਕੇ ਨਰਕ ਦੇਖਿਆ। ਇੰਨੀਆਂ ਮਤਲਬ ਜਬਲੀਆਂ ਗੱਲਾਂ ਮਾਰਨ ਵਾਲੇ, ਔਰ ਤੁਸੀਂ ਠਾਹ ਨੇ ਮੰਨ ਲੈਂਦੇ ਹੋਵੋਗੇ। ਕੋਈ ਆ ਜਾਵੇ ਨਾ ਸੁਣ ਲਿਆ ਭਾਈ ਬੀਬਾ ਦੁਬਾਰਾ ਫੇਰ ਚੱਲੀਏ, ਚੱਲ ਦੋਨੇ ਚੱਲਦੇ ਹਾਂ ਸੂਰਜ ਕੋਲੇ, ਲੈ ਆ ਜੁਗਤੀ ਕਿਹੜੀ, ਮੈਂ ਵੀ ਚੱਲਦਾ ਹਾਂ, ਕੋਈ ਗੱਲ ਨਹੀਂ, ਸੜੂੰਗਾ ਮਰੂੰਗਾ ਮੈਂ ਮਰੂੰਗਾ, ਤੂੰ ਚੱਲ ਮੇਰੇ ਨਾਲ। ਕਿ ਸਮਝਦਾਰ ਬੰਦਾ ਫਿਰ ਉਹਦੇ ਕੋਲ ਭਾਈ ਤਰਕ ਕਰਨ ਦਾ ਉਹਦੇ ਕੋਲ ਬਲ ਹੁੰਦਾ ਵਾ ਕਿ ਲੈ ਬਈ ਆਹ ਕੰਮ ਕਰਕੇ ਦਾ। ਆ ਜਿਵੇਂ ਜਿੰਨੇ ਕੁ ਬਾਬਿਆਂ ਨੇ ਸ਼ਹੀਦ ਜਗਾਏ ਹੋਏ ਨੇ ਨਾ, ਇਹਨਾਂ ਨੂੰ ਕਹਿੰਦੇ ਚੱਲ ਭਾਈ ਹੁਣ ਤੁਹਾਡੇ ਵਰਗਾ ਹੱਥ ਜੋੜ ਕੇ ਬਹਿੰਦੇ, ਡਰ ਜਾਂਦੇ ਆ ਕਿ ਇਹਦੇ ਕੋਲ ਬੰਦੇ ਬੈਠੇ ਆ ਵੀ ਪਤਾ ਨਹੀਂ ਕਿੰਨਾ ਕੁ ਬਾਬਾ ਮਸ਼ਹੂਰ ਹੈ। ਕੋਈ ਸਮਝਦਾਰ ਬੰਦਾ ਚਲੇ ਜਾਵੇ ਗਿਆਨਵਾਨ, ਇੱਕੋ ਗੱਲ ਕਹਿੰਦਾ ਬਾਬਾ ਜੀ ਪਹਿਲਾਂ ਕੌਮ ਦਾ ਮਸਲਾ ਹੱਲ ਕਰੀਏ ਆਪਾਂ, ਜਿਹੜੇ ਕੌਮ ਦੇ ਮਸਲੇ ਪੈਂਡਿੰਗ ਪਏ ਆ, ਲੰਬਿਆਂ ਸਿਰਾਂ ਤੋਂ ਪਏ ਆ, ਜਿਨ੍ਹਾਂ 'ਚ ਅਸੀਂ ਅੜਜੇ ਹੋਏ ਆ, ਅੱਜ ਤੱਕ ਅਸੀਂ ਦੁੱਖ ਤਕਲੀਫਾਂ 'ਚ ਉਹ ਸਮਾਂ ਕੱਢ ਰਹੇ ਆ, ਇਹਨੂੰ ਹੱਲ ਕਰੀਏ। ਆ ਜਾਓ ਬੁਲਾਓ ਸ਼ਹੀਦ, ਕਿਹੜੇ ਪਾਠ ਕਰਾਉਣੇ ਆ, ਕੀ ਸਮੱਗਰੀ ਲਿਆਉਣੀ ਹੈ, ਚਲੋ ਆਪਾਂ ਇਕੱਤਰ ਕਰੀਏ, ਤੁਹਾਨੂੰ ਦਿੰਦੇ ਹਾਂ, ਅਸੀਂ ਵੱਧ ਦੇਵਾਂਗੇ, ਦੁੱਗਣੀ ਦੇਵਾਂਗੇ, ਜਿੱਥੇ ਸੌ ਲਾਦਾ ਅਸੀਂ ਹਜ਼ਾਰ ਦੇਵਾਂਗੇ, ਆਓ ਸਾਡੀ ਸਮੱਸਿਆ ਹੱਲ ਕਰੋ ਕਿ ਸ਼ਹੀਦਾਂ ਤੋਂ ਆਹ ਕੰਮ ਕਰਵਾਈਏ। ਵੀ ਉਹਨਾਂ ਸ਼ਹੀਦਾਂ ਨੂੰ ਉਦੋਂ ਇਹਨਾਂ ਨੇ ਇਕੱਤਰ ਨਹੀਂ ਕਿਉਂ ਕੀਤਾ? ਪਿੱਛੇ ਦੇਖੀ ਚੱਲਿਓ ਇਹਨਾਂ ਦੇ ਦਿਮਾਗ, ਤੁਸੀਂ ਤਾਂ ਚੁੱਪ ਕਰਕੇ ਤੁਰ ਪੈਂਦੇ ਹੋ ਕਿਉਂਕਿ ਤੁਹਾਨੂੰ ਭਾਈ ਸੋਝੀ ਨਹੀਂ, ਗਿਆਨ ਨਹੀਂ ਹੈ ਗੁਰਬਾਣੀ ਦਾ। ਕਿ ਭਾਈ ਜਦੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਤਖਤ ਦੇ ਉੱਤੇ ਸੰਨ ਚੁਰਾਸੀ ਵਿੱਚ ਅਟੈਕ ਹੋਇਆ, ਗਲਤੀ ਕਿਹਦੀ ਸੀ ਉਹ ਵੱਧ ਅਲੱਗ ਵਿਸ਼ੇ ਆ, ਜੋ ਕੁਝ ਵੀ ਹੋਇਆ ਬਈ ਉੱਥੇ ਤੁਸੀਂ ਆਪਣੇ ਸ਼ਹੀਦ ਜਗਾ ਕੇ ਕਿਉਂ ਨਹੀਂ ਭੇਜੇ? ਉੱਠੋ ਬਈ ਚਲੋ, ਉੱਥੇ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ।
ਉਦੋਂ ਦੀਆਂ ਗੱਲਾਂ ਛੱਡੋ, ਅੱਜ ਨਿੱਤ ਪ੍ਰਤੀ ਗੁਰਦੁਆਰਿਆਂ ਦੇ ਅੰਦਰ ਜਿੱਥੇ ਅਕਾਲ ਪੁਰਖ ਇੱਕ ਪਾਸੇ ਕਹਿਣਾ ਦਸਾਂ ਪਾਤਸ਼ਾਹਾਂ ਦੀ ਪ੍ਰਤੱਖ ਜੋਤ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਇੱਕ ਜਗ੍ਹਾ ਪ੍ਰਕਾਸ਼ ਹੈ ਔਰ ਉਸੇ ਜਗ੍ਹਾ ਦੇ ਉੱਤੇ ਹੀ ਭਾਵੇਂ ਇੱਥੇ ਹਿੰਦੁਸਤਾਨ ਦੀ ਗੱਲ ਕਰੀਏ, ਭਾਵੇਂ ਵਿਦੇਸ਼ਾਂ 'ਚ ਕਰ, ਵਿਦੇਸ਼ਾਂ 'ਚ ਤਾਂ ਥੋੜ੍ਹੀ ਮਾਇਆ ਵੱਧ ਚੜ੍ਹੀ ਹੁੰਦੀ ਹੈ ਦਿਮਾਗ ਤੇ ਇਹਨਾਂ ਦੇ, ਕਿ ਜਿਹਨੂੰ ਭਾਈ ਇੱਥੇ ਦੇਖਿਆ ਕਈ ਵਾਰ ਐਸੇ ਸ਼ਖਸ ਹੁੰਦੇ ਆ ਦੁਨੀਆ ਦੇ ਵਿੱਚ ਕਿ ਜਿਹਨੂੰ ਨਾ ਕੋਈ ਜਦੋਂ ਮਹਾਰਾਜ ਸਰੂਪ ਕਿਤੇ ਬਿਰਾਜਮਾਨ ਹੁੰਦੇ ਆ, ਕਿਤੇ ਲੈ ਲਿਜਾਗਨੇ ਆ, ਕਿਤੇ ਯਾਤਰਾ ਕਰਦੇ ਆ, ਭਾਵ ਆਪਾਂ ਘਰ ਤੋਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਜਾਂ ਗੁਰਦੁਆਰਾ ਸਾਹਿਬ ਤੋਂ ਘਰ ਲੈ ਕੇ ਆਉਂਦੇ ਆ, ਘੜਿਆਲ ਘੰਟੀ ਵਜਾਉਂਦੇ ਹੁੰਦੇ ਨਾ ਜਵਾਕ, ਕਿ ਜਿਹੜੇ ਸ਼ਖਸ ਨੇ ਇਹ ਵੀ ਸੇਵਾ ਨਹੀਂ ਨਿਭਾਈ ਨਾ, ਇਹ ਸੇਵਾ ਕਰਨ ਦਾ ਵੀ ਅਧਿਕਾਰ ਨਹੀਂ ਮਿਲਿਆ ਨਾ, ਬਸ ਵਿਦੇਸ਼ ਗਿਆ ਨਹੀਂ, ਬਸ ਜਾਂਦਾ ਹੀ ਪ੍ਰਧਾਨ ਬਣ ਜਾਂਦਾ ਉੱਥੇ ਜਾ ਕੇ ਜੀ, ਫਿਰ ਗਿਆਨ ਦਿੰਦਾ ਗਿਆਨੀਆਂ ਨੂੰ, ਕਿਉਂਕਿ ਪੈਸਾ ਆ ਜਾਂਦਾ ਨਾ, ਕਿ ਪੈਸਾ ਇਹਨਾਂ ਦੇ ਸਿਰ ਤੇ ਚੜ੍ਹ ਕੇ ਬੋਲਦਾ, ਜਿੰਨੀਆਂ ਲੜਾਈਆਂ ਹੁੰਦੀਆਂ। ਕਈ ਵਿਦਵਾਨ ਕਥਾਵਾਚਕਾਂ ਨੂੰ ਦੇਖੇ ਆ, ਦੀਵਾਨ ਨਹੀਂ ਲੱਗਣ ਦੇਣਾ ਤੇਰਾ ਵੀ, ਕਥਾ ਨਹੀਂ ਹੋਣ ਦੇਣੀ ਜੀ, ਭਾਈ ਕੌਣ ਹੈ ਤੂੰ? ਉਹ ਜੇ ਭਾਈ ਤੇਰੇ ਕੋਲ ਗਿਆਨ ਹੈ, ਜੇ ਬੰਦੇ ਨੇ ਕਿਸੇ ਨੇ ਸ਼ਖਸ ਨੇ ਗਿਆਨ ਦੀ ਗੱਲ ਕੀਤੀ ਹੈ, ਹੁਣ ਕਥਾ ਹੋ ਰਹੀ ਹੈ, ਇਹਦੇ ਵਿੱਚ ਅਨੇਕਾਂ ਗਲਤੀਆਂ ਹੋ ਜਾਂਦੀਆਂ ਕਿ ਪਰਮਾਤਮਾ ਦੀ ਬਾਣੀ ਹੈ, ਇਹਨੂੰ ਕੇਵਲ ਤੋਂ ਕੇਵਲ ਸ਼ੁੱਧ ਤਰੀਕੇ ਨਾਲ, ਕੇਵਲ ਤੋਂ ਕੇਵਲ ਖੁਦ ਅਕਾਲ ਪੁਰਖ, ਜਿਵੇਂ ਸਤਿਗੁਰ ਪਾਤਸ਼ਾਹ ਨੇ ਬਚਨ ਕੀਤਾ ਹੈ ਕਿ ਕੇਵਲ ਤੋਂ ਕੇਵਲ ਭੁੱਲਣ ਅੰਦਰ ਸਭ ਕੋ ਸਾਰੇ ਭੁੱਲਣ ਹਾਰਾ, ਉਹ ਭੁੱਲ ਗੁਰੂ ਕਰਤਾਰ, ਗੁਰੂ ਨਾਨਕ ਸਾਹਿਬ ਭੁੱਲਣ, ਉਹ ਨਹੀਂ ਕੋਈ ਗਲਤੀ ਕਰ ਸਕਦੇ, ਅਕਾਲ ਪੁਰਖ ਨਹੀਂ ਕਰ ਸਕਦਾ। ਹੁਣ ਆਮ ਬੰਦਾ ਉਹ ਤਾਂ ਭਾਈ ਆਮ ਹੀ ਹੈ ਨਾ, ਉਹ ਤਾਂ ਨਾ ਕੋਈ ਗੁਰੂ ਹੈ ਨਾ ਕੋਈ ਅਕਾਲ ਪੁਰਖ, ਉਹ ਤਾਂ ਗਲਤੀਆਂ ਕਰੂਗਾ ਹੀ। ਕਿਉਂ ਨਹੀਂ ਗਲਤੀ ਕਰੂਗਾ? ਗਲਤੀ ਹੋਣੀ ਚਾਹੀਦੀ ਹੈ, ਜਿੰਨੀਆਂ ਗਲਤੀਆਂ ਹੋਣਗੀਆਂ ਓਨੇ ਸੁਧਾਰ ਹੁੰਦਾ, ਉਨੀ ਸਿੱਖਿਆ ਮਿਲਦੀ ਹੈ। ਜਦੋਂ ਆ ਕੇ ਸੱਜਣ ਆ ਕੇ ਕੋਈ ਕਹਿ ਦਿੰਦਾ ਨਾ ਕਿ ਭਾਈ ਸਾਹਿਬ ਆਹ ਪੰਕਤੀ ਗਲਤ ਹੋ ਗਈ ਇਸ ਤੋਂ, ਫਿਰ ਬੰਦਾ ਉਹ 'ਚ ਸੁਧਾਰ ਕਰਦਾ ਕਿ ਬਾਕੀ ਵੀ ਤਾਂ ਗਲਤ ਹੋ ਗਈ ਬਈ, ਇਹਦੇ ਵੱਲ ਧਿਆਨ ਦੇਵਾਂ, ਫਿਰ ਸੁਧਰ ਵੀ ਜਾਂਦੀ ਹੈ। ਉਸੇ ਤਰ੍ਹਾਂ ਹੀ ਤੁਹਾਡੇ ਕੋਲ ਭਾਈ ਜੇ ਗਿਆਨ ਤੁਹਾਨੂੰ ਲੱਗਿਆ ਵੀ ਇਸ ਇਸ ਸੱਜਣ ਨੇ, ਇਸ ਪ੍ਰਚਾਰਕ ਨੇ ਆਹ ਪੰਕਤੀ ਇਹਦੇ ਅਰਥ ਗਲਤ ਕੀਤੀ ਆ, ਉਹਨੂੰ ਦੱਸੋ ਜਾ ਕੇ ਭਾਈ ਤੁਸੀਂ ਆਹ ਗੱਲ ਗਲਤ ਕਹੀ ਹੈ ਕਿ ਆਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਹ ਗਿਆਨ ਦੀ ਗੱਲ ਇਸ ਤਰ੍ਹਾਂ ਕਰਦੇ ਆ ਕਿ ਗਿਆਨ ਦੀ ਤੁਹਾਨੂੰ ਲੱਗਿਆ ਉਹਦੇ ਕੋਲ ਭਾਈ ਇਹਨੇ ਗਲਤ ਕੁਛ ਕੀਤਾ, ਤੁਸੀਂ ਆਪਣਾ ਸੱਚਾ ਗਿਆਨ ਦਿਓ। ਇਹ ਕੀ ਹੈ, ਚਾਰ ਬੰਦੇ ਇਕੱਠੇ ਹੋਏ, ਡਾਂਗਾਂ ਚੱਕੀਆਂ, ਕਿਰਪਾਨਾਂ ਕੱਢੀਆਂ, ਖੜ ਗਏ ਮੂਹਰੇ ਜਾ ਕੇ। ਇਹ ਸਿੱਖੀ ਦਾ ਘਰ ਬਣਾ ਨਹੀਂ ਰਹੇ, ਇਹ ਤੁਸੀਂ ਢਾਹ ਰਹੇ ਹੋ।
ਕਿ ਆਮ ਦੇਖਿਆ ਵਿਦੇਸ਼ਾਂ ਦੇ ਵਿੱਚ ਵੀ ਦੇਖਦੇ ਹਾਂ, ਸੁਣਦੇ ਹਾਂ, ਔਰ ਵਾਹਿਗੁਰੂ ਦੀ ਕਿਰਪਾ ਨਾਲ ਬੜੇ ਕੰਟਰੀਆਂ ਦੇ ਵਿੱਚ ਜਾਣ ਦਾ ਮੌਕਾ ਵੀ ਮਿਲਿਆ, ਬੜੀਆਂ ਦੇਸ਼ਾਂ ਦੇ ਵਿੱਚ ਪ੍ਰਚਾਰ ਵੀ ਕੀਤਾ ਕਿ ਉੱਥੇ ਦੇ ਜੋ ਸੱਜਣ ਹੁੰਦੇ ਨਾ, ਇੱਥੇ ਤਾਂ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਹੁੰਦਾ ਸੀਗਾ। ਉੱਥੇ ਕਹਿੰਦੇ ਵੀ ਸਾਡੇ ਵਰਗਾ ਹੈ ਹੀ ਕੋਈ ਨਹੀਂ, ਵੀ ਸਾਡੇ ਕੋਲ ਡਾਲਰ ਆਉਂਦੇ ਆ, ਪਾਉਂਡ ਆਉਂਦੇ ਆ, ਦਿਨਾਰ ਆਉਂਦੇ ਆ। ਉਹ ਪੈਸੇ ਦੇ ਹੰਕਾਰ ਵਿੱਚ ਰੱਬ ਨੂੰ ਭੁੱਲੇ ਬੈਠੇ ਆ ਕਿ ਵੱਡਾ ਗੁਰਦੁਆਰਾ ਬਣਾ ਲੈਣਾ, ਝੁੰਮਰ ਲਾ ਲੈਣੇ ਮਹਿੰਗੇ ਮਹਿੰਗੇ, ਇਹਨਾਂ ਕੋਈ ਇਹ ਨਹੀਂ ਹੁੰਦਾ ਕਿ ਸਿੱਖੀ 'ਚ ਪਰਪੱਕ ਹੈ, ਉਹ ਸਾਰੇ ਕੱਚੇ ਆ। ਕਿ ਜਿਹਦਾ ਐਡਾ ਵੱਡਾ ਮਹਿਲ ਹੋਊਗਾ ਨਾ, ਕਿਤੇ ਸੰਤ ਮਹਾਤਮਾ ਕਹਿੰਦੇ ਸੀ, ਕਹਿੰਦੇ ਹੁਣ ਕਦੇ ਗੁਰਦੁਆਰੇ ਕੱਚੇ ਸੀ, ਸਿੱਖੀ ਪੱਕੀ ਸੀ। ਕਦੇ ਛੋਟੇ ਛੋਟੇ ਗੁਰਦੁਆਰੇ ਸਥਾਨ ਹੁੰਦੇ ਸੀ ਨਾ, ਆਪਾਂ ਵੀ ਦੇਖੇ ਆ, ਚੌਵੀ ਘੰਟੇ ਗੁਰੂ ਦਾ ਘਰ ਖੁੱਲ੍ਹਾ ਰਹਿੰਦਾ ਸੀ, ਕੋਈ ਜਿੰਦਾ ਨਹੀਂ, ਕੋਈ ਕੁੰਡਾ ਨਹੀਂ। ਕਈਆਂ ਤਾਂ ਗੋਲਕਾਂ ਨੂੰ ਵੀ ਜਿੰਦੇ ਨੇ, ਉਦਾਂ ਹੀ ਰੁਮਾਲੇ ਉੱਤੇ ਉਦਾਂ ਹੀ ਮੱਥੇ ਟੇਕਦੇ ਰਹਿੰਦੇ ਸੀ। ਕਿ ਇੰਨੀ ਲੋਕਾਂ ਦੀ ਗੁਰੂ ਘਰ ਦੇ ਵਿੱਚ ਸ਼ਰਧਾ ਪ੍ਰੇਮ ਸੀ, ਉਹ ਡਰ ਸੀ ਗੁਰੂ ਦਾ ਹਮੇਸ਼ਾ ਲਈ। ਕਿ ਆਪਾਂ ਵੀ ਤਾਂ ਦੇਖਿਆ ਨਾ, ਆਪਾਂ ਨੂੰ ਵੀ ਸੁਰਤ ਸੀ। ਚਲੋ ਜਿਹੜੇ ਅੱਜ ਦੇ ਨਵੇਂ ਜਨਰੇਸ਼ਨ ਪੀੜ੍ਹੀ ਇਹਨਾਂ ਨੂੰ ਨਹੀਂ ਪਤਾ, ਪਰ ਜਿਨ੍ਹਾਂ ਦੀ ਉਮਰ ਪੰਜਾਹ ਚਾਲੀ ਤੋਂ ਉੱਤੇ ਹੋ ਗਈ ਇਹਨਾਂ ਨੂੰ ਪਤਾ ਵਾ ਵੀ ਬਾਕੀ ਗੁਰੂ ਘਰ ਤਾਂ ਹਮੇਸ਼ਾ ਹੀ ਖੁੱਲ੍ਹੇ ਰਹਿੰਦੇ ਸੀ। ਅੱਜ ਐਸਾ ਕੀ ਹੋ ਗਿਆ? ਅੱਜ ਹੋ ਗਿਆ ਸਾਡਾ ਹੰਕਾਰ ਫਸ ਗਿਆ ਉਹ 'ਚ ਜਾ ਕੇ, ਹਉਮੈ ਫਸ ਗਈ ਹੈ, ਜਿਹਦੇ ਕਰਕੇ ਜਿੰਦੇ ਲੱਗਦੇ ਆ, ਤਾਲੇ ਲੱਗਦੇ ਆ, ਕੈਮਰੇ ਲਾਉਣੇ ਪੈਂਦੇ ਆ, ਕਿੰਨਾ ਧਿਆਨ ਸੇਵਾਦਾਰ ਰੱਖੋ ਰੱਖੋ। ਕਦੇ ਉਹ ਵੀ ਸਮਾਂ ਦੇਖੋ ਵੀ ਗੁਰੂ ਘਰ ਦੇ ਵਿੱਚ ਚੌਵੀ ਘੰਟੇ ਨਾ ਦਿਨੇ ਨਾ ਰਾਤ ਨੂੰ ਕਦੇ ਕੋਈ ਜਿੰਦਾ ਨਹੀਂ ਲੱਗਦਾ ਸੀ। ਹੁਣ ਜਿੰਦੇ ਲੱਗਣ ਲੱਗ ਗਏ, ਹੁਣ ਵੀ ਡਰ ਰਹਿੰਦਾ, ਕੈਮਰੇ ਲੱਗਦੇ ਆ, ਦੇਖਦੇ ਆ ਬਈ ਕੋਈ ਭੰਨ ਤੋੜ ਨਾ ਕਰ ਦੇਵੇ। ਕਿ ਹੁਣ ਸਾਡੇ ਦੇ ਵਿੱਚ ਇਹ ਸਭ ਕੁਝ ਪਤਾ ਕਿਉਂ ਆ ਗਿਆ? ਅਸੀਂ ਉਦੋਂ ਕੱਚੇ ਘਰਾਂ 'ਚ ਰਹਿੰਦੇ ਸੀ, ਕੱਚੇ ਗੁਰੂ ਘਰ ਸੀ, ਪਰ ਅੰਦਰ ਸਿੱਖੀ ਪੱਕੀ ਸੀ। ਹੁਣ ਉਲਟ ਹੋ ਗਿਆ ਬਈ, ਹੁਣ ਸਾਡੇ ਗੁਰਦੁਆਰੇ ਬਿਲਡਿੰਗਾਂ ਵੱਡੀਆਂ ਵੱਡੀਆਂ ਬਣੀ ਜਾਂਦੀਆਂ, ਜਿਉਂ ਇੱਕ ਮਾਰਬਲ ਕਿਸੇ ਹੋਰ ਕਿਸਮ ਦਾ ਲਾਉਂਦਾ, ਦੂਜਾ ਕਹਿੰਦਾ ਨਹੀਂ, ਇੱਕ ਕਹਿੰਦਾ ਮੈਂ ਇਟਾਲੀਅਨ, ਦੂਜਾ ਕਹਿੰਦਾ ਮੈਂ ਅਮਰੀਕਨ ਲਾਉਂਗਾ। ਬਸ ਆਹ ਜਿੱਦਾਂ ਚੱਲਦੀਆਂ ਆ ਰਹੀਆਂ। ਇੱਕ ਸਥਾਨ ਹੁੰਦਾ ਭਾਈ ਠੀਕ ਆ, ਬੈਠਣ ਨੂੰ ਸਾਫ ਸੁਥਰਾ ਵਾ, ਢੰਗ ਤਰੀਕਾ ਹੈਗਾ ਵਾ ਵੀ ਚਲੋ ਬੈਠਣ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਹੈ। ਉਹਨੂੰ ਅੰਦਰੋਂ ਸਜਾਈ ਜਾਣਾ, ਬਣਾਈ ਜਾਣਾ, ਤੇ ਗਿਆਨ ਵਾਲੀ ਅੰਦਰ ਰੱਤੀ ਪਰ ਕੋਈ ਗੱਲ ਨਹੀਂ ਹੈ ਕਿ ਗਿਆਨ ਵਾਲਾ ਤਾਂ ਗੱਲ ਹੀ ਨਹੀਂ ਹੋ ਰਹੀ ਬਈ ਇਹਨਾਂ ਦੇ ਵਿੱਚ। ਇਹ ਬਿਲਡਿੰਗਾਂ ਨੂੰ ਕੀ ਕਰਾਂਗੇ ਅਸੀਂ? ਜਾ ਕੇ ਉਸ ਮਾਲਕ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਦਿਖਾਵਾਂਗੇ ਅਸੀਂ ਇਸ ਗੁਰਦੁਆਰੇ ਵੱਡੇ 'ਚ ਗਏ ਹਾਂ ਮਹਾਰਾਜ, ਸਾਡੇ ਗੁਰਦੁਆਰੇ ਤਾਂ ਆਹ ਕੁਛ ਲੱਗਿਆ ਹੁੰਦਾ ਸੀ, ਮੈਂ ਤਾਂ ਗੁਰਦੁਆਰੇ ਆਹ ਕੁਛ ਲਾ ਕੇ ਆਇਆ। ਉੱਥੇ ਤਾਂ ਇਹ ਕਹਣਾ ਤੂੰ ਕਮਾ ਕੇ ਕੀ ਆਇਆ, ਕਿ ਸਿੱਖੀ ਕਮਾਈ ਕਿ ਨਹੀਂ ਕਮਾਈ।
ਸਿੱਖੀ ਨਿਭਾਉਣੀ, ਸਿੱਖੀ ਕਮਾਉਣੀ, ਇਹ ਤਾਂ ਸਿੱਖ ਦਾ ਧਰਮ ਹੈ। ਆਪਾਂ ਕੀ ਕਰਦੇ ਆ ਰਹੇ ਹਾਂ? ਹੁਣ ਤਾਂ ਭਾਈ ਜਿਉਂ-ਜਿਉਂ ਗੁਰਦੁਆਰੇ ਪੱਕੇ, ਹੁਣ ਵਿਦੇਸ਼ਾਂ ਵਿੱਚ ਬੜੇ ਆਲੀਸ਼ਾਨ ਗੁਰਦੁਆਰਾ। ਉਹ ਭਲਿਓ ਲੋਕੋ, ਇਹ ਕਿਹਾ ਕਰੋ ਇੱਥੇ ਬਈ ਉੱਚ ਦਰਜੇ ਦਾ ਗਿਆਨ ਦਿੱਤਾ ਜਾਂਦਾ ਹੈ। ਵੀ ਇੱਥੇ ਗਿਆਨ ਦੀ ਆਲੀਸ਼ਾਨਤਾ ਕਹਿ ਸਕਦੇ ਹਾਂ ਕਿ ਗਿਆਨ ਬਹੁਤ ਉੱਚਾ, ਵੀ ਗਿਆਨ ਇੱਥੋਂ ਜਿਹੜਾ ਕਥਾ ਹੁੰਦੀ ਹੈ, ਕੀਰਤਨ ਹੁੰਦਾ ਨਾ, ਅੱਜ ਤੱਕ ਨਹੀਂ ਕਿਤੇ ਸੁਣੀ। ਗੁਰਦੁਆਰਾ ਬੜਾ ਆਲੀਸ਼ਾਨ ਹੈ, ਚੱਟਣਾ ਵੀ ਹੁਣ ਕੀ ਕਰੀਏ, ਵੀ ਸਾਨੂੰ ਉਹ ਤੋਂ ਕੀ ਮਿਲਣਾ ਵਾ? ਵੀ ਇਹ ਕੋਈ ਮੈਰਿਜ ਪੈਲਸ ਦਾ ਕੋਈ ਸਟੇਜ ਬਣਾਈ ਹੋਈ ਹੈ ਜਿਹਨੂੰ ਸਜਾ ਕੇ ਰੱਖਣਾ ਹੈ, ਤਾਂ ਮੈਰਿਜ ਪੈਲਸ 'ਚ ਹੁੰਦਾ ਨਾ ਵਿਆਹ ਸ਼ਾਦੀਆਂ 'ਚ ਕਿ ਇਹਨੂੰ ਵੱਧ ਤੋਂ ਵੱਧ ਉਹ ਆ ਜਿਹੜੇ ਟੈਂਟ ਵਾਲੇ ਭਰਾ ਹੁੰਦੇ ਨੇ ਉਹਨੂੰ ਸਜਾਉਂਦੇ ਆ, ਫੁੱਲ ਬੂਟੇ ਲਾਉਂਦੇ ਆ ਕਿ ਇੱਥੇ ਭਾਈ ਬਰਾਤੀਆਂ ਨੇ ਆਉਣਾ, ਗੈਸਟਾਂ ਨੇ ਆਉਣਾ, ਉਹਨਾਂ ਨੂੰ ਦਿਖਾਉਣ ਵਾਸਤੇ ਹੁੰਦਾ ਵਾ। ਉੱਥੇ ਨੱਚਣਾ ਟੱਪਣਾ ਹੁੰਦਾ, ਉੱਥੇ ਦੁਨਿਆਵੀ ਗੱਲ ਹੁੰਦੀ ਹੈ। ਇੱਥੇ ਤਾਂ ਰੂਹਾਨੀਅਤ ਦੀ ਗੱਲ ਹੁੰਦੀ ਹੈ, ਪਰਮਾਤਮਾ ਦੀ ਗੱਲ ਹੁੰਦੀ ਹੈ। ਇੱਥੇ ਤਾਂ ਭਾਈ ਇਹਨਾਂ ਸਜਾਵਟਾਂ ਦੀ ਲੋੜ ਹੀ ਨਹੀਂ ਹੈ। ਸੋਨਾ ਲਾਤਾ ਫਿਰ ਕਿਉਂ ਰੱਬ ਆ ਗਿਆ ਉੱਥੇ? ਉੱਥੇ ਤਾਂ ਕਲਯੁਗ ਆਇਆ ਬੈਠਾ, ਕਲਯੁਗ। ਕਿ ਜਿਹੜੇ ਕਹਿੰਦੇ ਨੇ ਵੀ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਚੰਗਾ ਕੀਤਾ ਕਿ ਦੁਨੀਆ ਦਾ ਸਭ ਤੋਂ ਬੇਵਕੂਫ ਵਾਲਾ ਕੰਮ ਜੋ ਕੀਤਾ ਉਹ ਕੀਤਾ ਕਿ ਭਾਈ ਉੱਥੇ ਗਿਆਨ ਦੀ ਗੱਲ ਕਰਨੀ ਸੀ, ਗਿਆਨ ਸਮਝਾਉਣਾ ਸੀ। ਅੱਜ ਗਿਆਨ ਕਰਕੇ ਟੁੱਟੇ ਬੈਠੇ ਹਾਂ ਅਸੀਂ, ਸਾਡੇ 'ਚ ਗਿਆਨ ਹੀ ਹੈ ਜਿਹਦੇ ਦੇਖੋ ਮੈਂ ਸੁਖਮਨੀ ਸਾਹਿਬ ਕਰਕੇ ਆਇਆ, ਮੈਂ ਕਰਨਾ ਵਾ, ਮੈਂ ਪੰਜ ਕਰਤੇ, ਮੈਂ ਅੱਠ ਕਰ ਦਿੱਤੇ, ਬਸ ਆਹੀ ਗੱਲ। ਇਹ ਨਹੀਂ ਕਹਿੰਦੇ ਬਈ ਸਤਿਗੁਰ ਪਾਤਸ਼ਾਹ ਜੀ ਮੈਂ ਅੱਜ ਇੱਕ ਇੱਕ ਪੌੜੀ ਪੜ੍ਹੀ ਜਪਜੀ ਸਾਹਿਬ ਦੀ, ਅੱਜ ਵੀ ਮੈਂ ਉਹਦੇ ਵਿੱਚੋਂ ਜ਼ਿਆਦਾ ਤਾਂ ਨਹੀਂ ਸੱਠ ਸੱਤਰ ਪਰਸੈਂਟ ਇੰਨੇ ਕੁ ਮੈਂ ਕੰਮ ਕਰ ਚੁੱਕਿਆ ਵੀ ਵਾਹਿਗੁਰੂ ਅੱਗੇ ਅਰਦਾਸ ਕਰੂੰ ਮੈਂ ਸੌ ਪਰਸੈਂਟ ਹੋ ਜਾਵਾਂ। ਬਾਣੀ ਦੀ ਗੱਲ ਹੀ ਇੰਨੀ ਕੁ ਹੈ। ਇਹ ਜਿਹੜੀਆਂ ਪੜ੍ਹਾਈਆਂ ਲਿਖਾਈਆਂ ਪਿੱਛੇ, ਇਹ ਤਾਂ ਅਗਿਆਨਤਾ ਸੰਸਾਰ ਦੀ। ਪੜ੍ਹਿਆ ਨਹੀਂ ਭੇਦ ਬੁੱਝਿਆ ਹੀ ਪਾਵਣਾ, ਆਹੀ ਗੱਲ ਕਹਿੰਦੇ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ। ਆ ਤੁਸੀਂ ਬਾਬੇ ਦੀ ਗੱਲ ਮੰਨ ਮੈਂ ਕਹਿੰਦੇ ਹੋ, ਬਾਣੀ ਪੜ੍ਹੋ ਬਾਣੀ, ਜਿਹਦੀ ਬਾਣੀ ਹੈ ਉਹ ਆਪ ਕਹਿੰਦਾ ਨਾ ਬਈ ਪੜ੍ਹਿਆ ਮੁਕਤ ਨਾ ਹੋਏ। ਉਹ ਕਹਿੰਦੇ ਤੇ ਪੜ੍ਹ ਪੁੜ੍ਹ ਕੇ ਕੋਈ ਤੇਰੀ ਕਾਕਾ ਗੱਲ ਨਹੀਂ ਬਣਨੀ। ਔਰ ਸਾਡਾ ਜ਼ੋਰ ਪੂਰੇ ਸਿੱਖ ਧਰਮ ਦਾ ਪੜ੍ਹਨ ਤੇ ਹੀ ਲੱਗਿਆ ਹੋਇਆ। ਉਹ ਭਾਈ ਇਹ ਪੜ੍ਹਾਈਆਂ ਵਾਲਾ ਕੰਮ ਬੰਦ ਕਰੋ, ਸਿਰਫ ਮੰਨਣ ਵਾਲਾ ਕੰਮ ਸ਼ੁਰੂ ਕਰੋ। ਆ ਹੁਣ ਤੱਕ ਪੜ੍ਹਦੇ ਹੀ ਆ ਰਹੇ ਆ, ਕੀ ਬਣਾ ਲਿਆ ਭਾਈ, ਕੀ ਕਰ ਲਿਆ ਭਾਈ, ਫਟੇ ਪਏ ਆ, ਖਟੇ ਪਏ ਆ। ਆਪਣੀ ਤਾਂ ਗੱਲ ਹੀ ਇੱਕ ਹੁੰਦੀ ਹੈ ਨਾ ਕਿ ਭਾਈ ਤੁਸੀਂ ਬ੍ਰਹਮ ਗਿਆਨੀ ਸੀ, ਸੰਤ ਸੀ, ਜੋ ਵੀ ਸੀ, ਵਿਦਵਾਨ ਸੀ, ਕਿੱਡਾ ਵੱਡਾ ਵੀ ਸੀ, ਤੇਰੀ ਉਸੇ ਗਿਆਨਤਾ ਨੂੰ, ਤੇਰੇ ਬ੍ਰਹਮ ਗਿਆਨ ਨੂੰ, ਤੇਰੀ ਸੰਤਗਿਰੀ ਨੂੰ ਸਲਾਮ ਹੈ, ਨਮਸਕਾਰ ਹੈ, ਸਜਦਾ ਕਰਦੇ ਹਾਂ ਕਿ ਜੇ ਤੂੰ ਇਸ ਖਿੰਡੇ ਪੁੰਡੇ ਸੰਸਾਰ ਦੀ ਗੱਲ ਛੱਡ, ਤੂੰ ਕੌਮ ਨੂੰ ਇਕੱਠਾ ਕੀਤਾ ਹੋਵੇ, ਸਿੱਖ ਕੌਮ ਨੂੰ ਜਿਸ ਨੇ ਇਕੱਠਾ ਕਰ ਦਿੱਤਾ, ਵੀ ਸਾਰੀ ਸਿੱਖ ਕੌਮ ਨੂੰ ਇੱਕ ਝੰਡੇ ਥੱਲੇ ਲਿਆਂਦਾ, ਇੱਕ ਹੁਕਮ ਦੇ ਵਿੱਚ ਲਿਆਂਦਾ। ਅਸੀਂ ਤਾਂ ਬਈ ਉਹਨੂੰ ਸਲਾਮਾਂ ਕਰਦੇ ਹਾਂ। ਸਾਡੀ ਕੋਈ ਐਸੇ ਸ਼ਖਸ ਨੂੰ ਸਲਾਮ ਨਹੀਂ ਕਿ ਵਾਹ ਵੀ ਉਹਦੀ ਕਥਾ ਵਿੱਚ ਇੰਨਾ ਦਮ ਸੀ, ਕੀਰਤਨ 'ਚ ਦਮ ਇੰਨਾ ਸੀ, ਉਹ ਬ੍ਰਹਮ ਗਿਆਨੀ ਸੀ, ਉਹਦੇ ਲੱਖਾਂ ਦੇ ਸੰਗਤਾਂ ਆਉਂਦੀਆਂ, ਇਕੱਠ ਆਉਂਦਾ ਵਾ। ਅਸੀਂ ਕੀ ਕਰਨਾ ਉਸ ਇਕੱਠ ਨੂੰ ਬਈ? ਉਸ ਇਕੱਠ ਦੇ ਵਿੱਚੋਂ ਕੋਈ ਐਸਾ ਸ਼ਖਸ ਵੀ ਹੈ ਜਿਹਨੇ ਕਿਤੇ ਊਚ ਨੀਚ ਜਾਤ ਪਾਤ ਦੇ ਵਿਤਕਰੇ ਨੂੰ ਖਤਮ ਕਰਤਾ ਵੀ ਉੱਥੇ ਜਾ ਕੇ ਉਹ ਤਾਂ ਵਧਾ ਦਿੱਤਾ ਉਹਨਾਂ ਨੇ। ਤੇਰੇ ਬ੍ਰਹਮ ਗਿਆਨ ਨੂੰ ਕੀ ਕਰਨਾ ਵੀ ਅਸੀਂ, ਤੇਰੀ ਵਿੱਦਿਆ ਨੂੰ ਅਸੀਂ ਕੀ ਕਰਨਾ? ਤੈਨੂੰ ਕਰੋੜਾਂ ਸੁਣਨ, ਲੱਖਾਂ ਸੁਣਨ, ਸਾਨੂੰ ਕੋਈ ਮਤਲਬ ਨਹੀਂ ਹੈ। ਸਾਨੂੰ ਮਤਲਬ ਹੈ ਆ ਜਿਹੜੀ ਕੌਮ, ਸਿੱਖ ਕੌਮ ਖਿੰਡੀ ਹੋਈ ਹੈ ਨਾ, ਖਿੰਡੇ ਤਾਂ ਹੋਏ ਤਾਂ ਸਭ ਨੂੰ ਪਤਾ ਨਾ ਕਿ ਥਾਂ ਥਾਂ ਤੇ ਅਲੱਗ-ਅਲੱਗ ਸੰਪਰਦਾ ਦੇ ਡੇਰੇ ਖੁੱਲੇ ਹੋਏ ਆ। ਸਾਡਾ ਡੇਰਾ, ਸਾਡਾ ਡੇਰਾ। ਓਏ ਅਸੀਂ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਿੱਖ ਹਾਂ ਤੇ ਮੰਨਣੀ ਅਸੀਂ ਗੁਰੂ ਨਾਨਕ ਸਾਹਿਬ ਦੀ ਹੈ। ਜਿਹੜੇ ਬੋਲ ਅੱਜ ਲਿਖ ਕੇ ਚਲੇ ਗਏ ਨਾ ਸੰਸਾਰ ਵਿੱਚ, ਆ ਉਹਨਾਂ ਦੇ ਬੋਲ ਹੀ ਹੈ ਵੀ ਨਾ ਬਈ ਠੀਕ ਹੈ ਵੀ ਜੇ ਤੂੰ ਪੜ੍ਹਾ ਸਕਦਾ ਪੜ੍ਹਾ ਦੇ, ਸਮਝਾ ਸਕਦਾ ਸਮਝਾ ਦੇ, ਤੇਰੇ ਕੋਲ ਸਮਝਾਉਣ ਦੀ ਕੋਈ ਜੁਗਤੀ ਹੈਗੀ ਹੈ, ਸਮਝ ਲੈਣੇ ਆ, ਪਰ ਮੰਨਣੀ ਅਸੀਂ ਉਹੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੋਈ ਹੈ। ਇਹ ਗੱਲ ਅਸੀਂ ਉਹੀ ਮੰਨਣੀ ਆ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ। ਬਾਬਾ ਤੇਰੀ ਗੱਲ ਨਹੀਂ ਕੋਈ ਮੰਨਣੀ, ਸਮਰੱਥਾ ਰੱਖਿਆ ਕਰੋ ਬੋਲਣ ਦੀ। ਐਵੇਂ ਰੇਕ ਬਾਬੇ ਕੋਲ ਚਾਰ ਕੁ ਬੰਦੇ ਦੇਖੇ, ਚਾਰ ਕੁ ਢੋਲਕੀਆਂ ਚਮਟੇ ਵਾਲੇ ਦੇਖੇ, ਆ ਗੜਵਈ ਗੜਵਈ ਦੇਖ ਲਏ, ਬਾਬਾ ਬੜੀ ਬੜਾ ਮਹਾਨ ਹੈ। ਇਹ ਤਾਂ ਪੈਸੇ ਦੇ ਕੇ ਜਿੱਥੋਂ ਮਰਜ਼ੀ ਲਈ ਚੱਲੋ ਬਈ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਤੇ ਇਹ ਹੁੰਦਾ ਨਾ ਗੱਲ ਕਿ ਜਿਹਦੇ ਕੋਲ ਚਾਰ ਪੈਸੇ ਆਉਂਦੇ ਆ ਉਹ ਬਥੇਰਾ ਕੁਝ ਧਕਵੰਜ ਕਰ ਲੈਂਦਾ ਐਸੇ ਵੈਸੇ। ਔਰ ਐਵੇਂ ਥੋੜ੍ਹੀ ਹੈ ਕਿ ਜਿਹੜਾ ਸ਼ਹਿਰ 'ਚ ਬੈਠਾ ਸਾਈਕਲਾਂ ਦੇ ਪੈਂਚਰ ਲਾਉਂਦਾ ਹੁੰਦਾ ਸੀ, ਅੱਜ ਐਡਾ ਵੱਡਾ ਮਹਾਤਮਾ ਬਣਿਆ ਬੈਠਾ, ਗੱਡੀਆਂ ਮੋਟਰਾਂ ਲਈ ਬੈਠਾ ਵਾ। ਕਿ ਕੋਈ ਨਾ ਕੋਈ ਗੱਲ ਤਾਂ ਹੋਈ ਹੋਣੀ ਆ ਬਈ, ਕੋਈ ਨਾ ਕੋਈ ਤਾਂ ਵਜ੍ਹਾ ਹੋਈ ਹੋਣੀ ਆ ਨਾ ਕਿ ਜਾਂ ਸਿੱਧਾ ਹੀ ਰੱਬ ਉਹਦੇ ਕੋਲ ਆ ਗਿਆ, ਪਤਾ ਨਹੀਂ ਕੀ ਉਹਦੀ ਆਪਣੀ ਗੱਡੀ ਨੂੰ ਪੈਂਚਰ ਲਵਾਉਣ ਆਇਆ ਸੀ ਤੇ ਰੱਬ ਦਾਨ ਕਰ ਗਿਆ, ਲੈ ਵੀ ਤੈਨੂੰ ਮੈਂ ਗੁਰਮਤ ਦੇ ਦਿੱਤੀ, ਮਤ ਦੇ ਦਿੱਤੀ। ਉਹਨੇ ਆਪਣੀ ਖੋਜ ਕੱਢੀ, ਦਿਮਾਗ ਚੱਲਿਆ ਕਿ ਨਹੀਂ ਬਈ ਇਹੋ ਜਿਹੇ ਕੰਮ ਕਾਹਨੂੰ ਕਰਨੇ ਆਪਾਂ, ਆ ਠੱਗਾ ਠੋਰੀ ਵਾਲੇ ਆਪਾਂ ਕੋਲ ਨਿਯਮ ਆ ਗਏ। ਕੋਈ ਆਉਂਦਾ ਨਾ ਸਿਆਣਾ ਬੰਦਾ ਜਾ ਕੇ ਕਹਿੰਦਾ ਲਿਆ ਬਾਬਾ ਜੀ ਆਹ ਕਰੀਏ ਕੰਮ ਆਪਾਂ। ਕਿ ਤੁਹਾਡੇ 'ਚ ਕਹਿਣ ਦੀ ਸਮਰੱਥਾ ਨਹੀਂ ਹੁੰਦੀ, ਤੁਸੀਂ ਡਰਦੇ ਆ, ਤੁਹਾਡਾ ਡਰ ਹੀ ਤੁਹਾਨੂੰ ਕਮਜ਼ੋਰ ਕਰੀ ਜਾ ਰਿਹਾ ਹੈ। ਕਿ ਜੋ ਡਰ ਹੁੰਦਾ ਨਾ ਇਨਸਾਨ ਦੇ ਅੰਦਰ, ਇਹੀ ਇਨਸਾਨ ਨੂੰ ਕਮਜ਼ੋਰ ਕਰਦਾ। ਇਸੇ ਡਰ ਕਰਕੇ ਅਸੀਂ ਧਰਮ ਦਾ ਮਾਰਗ ਛੱਡ ਕੇ ਅਧਰਮੀ ਹੁੰਦੇ ਜਾ ਰਹੇ ਹਾਂ। ਕਿਹਦਾ ਡਰ ਹੈ ਬਈ? ਲਓ ਕਿ ਲੱਭੋ ਕੋਈ ਸਾਧ, ਕੋਈ ਜਗ੍ਹਾ ਕੋਈ ਐਸੀ ਹੈ ਜਿੱਥੇ ਲੱਗੇ ਵੀ ਲੈ ਵੀ ਇਸ ਆ ਜਿਹੜਾ ਪ੍ਰਚਾਰਕ ਗੱਲਾਂ ਕਰਦਾ ਨਾ, ਇਹਦੀ ਜਿਹੜੇ ਮਨ ਵਿੱਚ ਹੈਕੜੀ ਲਈ ਬੈਠਾ ਨਾ, ਕਰੋ ਕੀ ਕਰਦੇ ਆ ਕਿ ਮੈਂ ਲਿਜਾਨਾ ਇਸ ਜਗ੍ਹਾ ਦੇ ਉੱਤੇ ਇਸ ਬਾਬੇ ਕੋਲੇ, ਵੀ ਜਿੰਨੇ ਬ੍ਰਹਮ ਗਿਆਨੀ ਤੁਸੀਂ ਬਣਾਏ ਹੋਏ ਨੇ, ਜਿੰਨੇ ਸਥਾਨ ਬਣਾਏ ਹੋਏ ਨੇ, ਬੜਾ ਵੀ ਤਾਕਤਾ ਪਾਵਰ ਹੈ, ਇਹਨੇ ਉੱਥੇ ਲੈ ਕੇ ਚੱਲਦੇ ਆ, ਇਹਦੀ ਹੇਕੜੀ ਕਢਾਉਣੇ ਆ, ਕਢਾਓ ਬਈ, ਮੋਸਟ welcome. ਕੋਈ ਐਸਾ ਸੱਜਣ ਹੋਵੇ ਨਾ ਜਿਵੇਂ ਕਹੇ ਲੈ ਵੀ ਇਹ ਗਲਤ ਗੱਲ ਗਈ ਨੇ, ਜਗ੍ਹਾ ਵੀ ਤਾਕਤਵਰ ਹੁੰਦੀ ਹੈ, ਬਾਬਾ ਵੀ ਤਾਕਤਵਰ ਆ। ਤੁਹਾਨੂੰ ਲੱਗਦਾ ਨਾ ਜਿਹੜਾ ਸ਼ਖਸ ਆਹ ਗੱਲ ਕਹਿੰਦਾ ਇਹਨਾਂ 'ਚ ਹੈ ਹੀ ਕੁਛ ਨਹੀਂ ਹੈ, ਉਹਨੂੰ ਲਿਜਾਓ ਉੱਥੇ, ਉਹਨੂੰ ਲਿਜਾ ਕੇ ਦਿਖਾਓ, ਜੇ ਉਹ 'ਚ ਕੋਈ ਦਮ ਖਮ ਹੋਊ ਨਾ ਸਾਹਮਣੇ ਵਾਲੇ ਵਿੱਚ, ਉਹਦੀ ਜਗ੍ਹਾ ਦੇ ਵਿੱਚ ਜਾਂ ਬਾਬੇ 'ਚ, ਫਿਰ ਉਹਦੇ ਨਾਲ ਉਹ ਮੱਥਾ ਲਾ ਸਕਦਾ, ਕਿਉਂਕਿ ਉਹਨੇ ਗਿਆਨ ਦੀ ਗੱਲ ਕਰਨੀ ਹੈ, ਗੁਰੂ ਨਾਨਕ ਸਾਹਿਬ ਦੀ ਗੱਲ ਕਰਨੀ ਹੈ ਕਿ ਲੈ ਬਈ ਆਹ ਕੰਮ ਕਰ। ਜਿਵੇਂ ਆਪਾਂ ਕਹਿੰਦੇ ਨਾ ਬਾਬਿਆਂ ਨੂੰ, ਇਹਨਾਂ ਨੂੰ ਤੁਸੀਂ ਮੱਥੇ ਟੇਕਦੇ ਹੋ, ਜਿਹੜੀ ਗੱਲ ਕਹੀ ਬਾਬਾ ਕਹਿੰਦਾ ਜੋਤ ਲਾ ਦਿਓ, ਘਿਓ ਫੂਕ ਦਿਓ। ਇਹ ਨਹੀਂ ਕਹਿੰਦੇ ਭਾਈ ਖਾ ਪੀ ਸਿਹਤ ਬਣਾ, ਚੰਗੇ ਕਰਮ ਕਰ, ਚੰਗੀ ਸੋਚ ਰੱਖ। ਇਹਦੇ ਨਾਲੋਂ ਵੱਡਾ ਪਖੰਡ ਕਿਹੜਾ ਵਾ? ਇਹ ਤਾਂ ਇੱਕ ਬਾਹਮਣਵਾਦ ਹੋ ਗਈ। ਕੌਮ ਨੂੰ, ਸਿੱਖ ਕੌਮ ਨੂੰ ਜੋੜਨ ਵਾਲੇ ਬਹੁਤ ਘੱਟ ਨੇ, ਤੋੜਨ ਵਾਲੀਆਂ ਤਾਂ ਸਾਜ਼ਿਸ਼ਾਂ ਦਿਨੋਂ ਦਿਨ ਰਚੀਆਂ ਜਾ ਰਹੀਆਂ। ਸਾਡੇ ਸਿਰ ਦੇ ਉੱਤੇ ਖਰੀਦੇ ਹੋਏ ਬੰਦੇ, ਪਲਾਨ ਕੀਤੇ ਹੋਏ ਬੰਦੇ ਬਿਠਾਏ ਜਾ ਰਹੇ ਆ। ਉਹ ਪਹਿਲਾਂ ਸਾਨੂੰ ਗ੍ਰੰਥ ਸਾਹਿਬ ਦੀ ਗੱਲ ਕਰਨਗੇ, ਕੌਮ ਦੀ ਗੱਲ ਕਰਨਗੇ, ਅੰਮ੍ਰਿਤ ਦੀ ਗੱਲ ਕਰਨਗੇ, ਬਸ ਜਦੋਂ ਇਕੱਠ ਹੋ ਗਿਆ ਫਿਰ ਉਹ ਆਪਣੀ ਗੱਲ ਕਰਨਗੇ। ਫਿਰ ਉਹ ਆਪਣੀ ਗੱਲ ਕਰਦੇ ਫਿਰ ਭੁੱਲ ਗਏ ਕੀ ਅੰਮ੍ਰਿਤ ਹੈ, ਕੀ ਗੁਰੂ ਗ੍ਰੰਥ ਸਾਹਿਬ, ਸਾਰਾ ਕੁਝ ਹੀ ਭੁੱਲ ਗਏ, ਵਿਸ਼ੇ ਹੀ ਭੁੱਲ ਗਏ। ਇੱਕੋ ਹੀ ਆਪਦਾ ਮਤਲਬ ਰੱਖਿਆ ਸੀ, ਹੋ ਗਿਆ ਕੰਮ ਬਈ, ਹੁਣ ਕੀ ਲੈਣਾ। ਇਹ ਕਰਦੇ ਆ, ਫਿਰ ਆਪਣੀ ਗੱਲਾਂ ਸੁਣਾਉਂਦੇ ਆ। ਇਹ ਹੋ ਰਿਹਾ ਨਾ, ਤੁਹਾਨੂੰ ਲੱਗਦਾ ਕਿ ਵਾਕਈ ਵੀ ਵੀ ਜਿਹੜੇ ਆ ਸ਼ਖਸ ਆਏ ਨੇ ਵੀ ਬੜੀ ਇਹ ਤਾਂ ਗੁਰਬਾਣੀ ਦੀ ਗੱਲ ਕਰਦੇ ਆ, ਰੋਜ਼ ਸੁਣਦੇ ਆ ਕੋਈ ਮੱਥੇ ਤਿਲਕ ਲੱਗੇ ਆ, ਠੀਕ ਆ ਭਾਈ ਗੁਰਬਾਣੀ ਪੜ੍ਹੇ ਸੁਣੇ, ਪਰ ਓਨਾ ਚਿਰ ਹੀ ਉਹਦੀ ਸੁਣੋ ਜਿੰਨਾ ਚਿਰ ਉਹ ਗੁਰਬਾਣੀ ਦੀ ਗੱਲ ਕਰਦਾ। ਜਿੱਦਣ ਉਹਨੇ ਆਪਦੀ ਗੱਲ ਕਰ ਦਿੱਤੀ, ਹੱਥ ਜੋੜਦੇ ਚਲੋ ਭਾਈ ਜੋ ਸੁਣਿਆ ਵਧੀਆ ਭਾਈ, ਤੁਹਾਡਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਹੈ, ਗੁਰੂ ਨਾਨਕ ਸਾਹਿਬ ਦੀ ਗੱਲ ਦੱਸੀ। ਪਰ ਅੱਜ ਕੀ ਹੋ ਰਿਹਾ? ਇਹ ਸਮਾਜ ਖਿੰਡਿਆ ਕਿਉਂ ਪਿਆ ਵਾ? ਤੁਹਾਡੇ ਅੰਦਰ ਡਰ ਹੈ। ਕਿਉਂ ਡਰ ਹੈ? ਕਿ ਤੁਹਾਡੇ ਅੰਦਰ ਚੋਰ ਹੈ। ਸੋ ਡਰੇ, ਅਗਲੀ ਪੰਕਤੀ ਵੀ ਸੁਣ ਲਿਓ, ਜੋ ਪਾਪ ਕਮਾਵੇ। ਧਰਮੀ ਵਿਗਸੇਤ, ਧਰਮੀ ਬੰਦਾ ਕੋਈ ਨਹੀਂ ਪਰਵਾਹ ਕਰਦਾ ਇਹਨਾਂ ਦੀਆਂ। ਅੱਜ ਜਿੰਨੇ ਸਾਧ ਬਾਬੇ ਤੁਰੇ ਫਿਰਦੇ ਆ ਨਾ, ਜਾਦੂ ਮੰਤਰ ਵਾਲੇ, ਚੁਪਹਿਰੇ ਵਾਲੇ, ਹੋਰ ਵੀ, ਕਿ ਬਾਬਾ ਬੜਾ ਮਹਾਨ ਹੈ, ਇਹਨਾਂ ਤੋਂ ਤੁਸੀਂ ਡਰਦੇ ਹੋਵੋਗੇ। ਧਰਮੀ ਵਿਗਸੇਤ, ਧਰਮੀ ਬੰਦਾ ਕਹਿੰਦਾ ਮੈਨੂੰ ਇਹਨਾਂ ਦਾ ਕੋਈ ਡਰ ਕਾਹਦਾ ਬਈ, ਉਹ ਮੈਂ ਉਹਦੇ ਨਾਲ ਜੁੜਿਆ ਜਿਹੜਾ ਉਹ ਹੈ ਸਭ ਤੋਂ ਵੱਡਾ ਸਤਿਗੁਰੂ ਨਾਨਕ, ਮੈਂ ਤਾਂ ਉਹਦੇ ਨਾਲ ਜੁੜਿਆ ਹੋਇਆ, ਇਹ ਕਿਉਂ ਨਾ, ਇਹ ਤਾਂ ਕੁਛ ਵੀ ਨਹੀਂ, ਇਹਨਾਂ ਦੀ ਕੀ ਹਸਤੀ ਹੈ। ਮੈਂ ਤਾਂ ਉਸ ਨਾਲ ਜੁੜਿਆ ਜੋ ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਰ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਨਾਲ ਜੁੜੋ, ਗੁਰੂ ਨਾਨਕ ਸਾਹਿਬ ਉਹਨੂੰ ਆਪਣਾ ਬਣਾਉਂਦਾ ਨਾ। ਜਿਵੇਂ ਬਚਨ ਆਰੰਭ ਕੀਤੇ ਸੀ ਕਿ ਅਕਾਲ ਪੁਰਖ ਦੇ ਘਰ ਸਾਰੇ ਖਜ਼ਾਨੇ ਆ, ਨਿੱਤ ਮੰਗਣ ਨਾਲੋਂ ਕਿ ਆਹ ਦੇ ਦੇ ਉਹ ਦੇ ਦੇ, ਚੁੱਪ ਕਰਕੇ ਉਹਨੂੰ ਬਣਾਉਣ ਦੀ ਗੱਲ ਕਰੋ ਆਪਣਾ। ਕਿਤੇ ਚਾਬੀ ਹੱਥ ਆ ਜਾਂਦੀ ਹੈ ਨਾ।
ਕਿ ਉਹੀ ਬੀਬੀ ਜਦੋਂ ਨੂੰਹ ਬਣ ਕੇ ਘਰੇ ਚਲੇ ਜਾਂਦੀ ਹੈ, ਫਿਰ ਕਿਹਦੀ ਮਜਾਲ ਹੈ ਕਿ ਸਮਾਨ ਨੂੰ ਕੋਈ ਰੋਕ ਦੇਵੇ। ਚਾਬੀਆਂ ਵੀ ਤੇਰੇ ਕੋਲੇ, ਸਭ ਕੁਝ ਤੇਰੇ ਕੋਲੇ, ਚੱਕ ਲਾ, ਜੋ ਮਰਜ਼ੀ ਧਰ ਲਾ, ਕੁਛ ਮਰਜ਼ੀ ਕਰ ਲੈ, ਪਰ ਨਾਤਾ ਤਾਂ ਬਣਾਉਣਾ ਪੈਣਾ ਨਾ। ਬਗੈਰ ਨਾਤੇ ਗੱਲ ਨਹੀਂ ਬਣਨੀ। ਉਦਾਂ ਹੀ ਵਾਹਿਗੁਰੂ ਨਾਲ ਵੀ ਤੇ ਨਾਤਾ ਬਣਾਉਣਾ ਹੀ ਪੈਣਾ। ਇੱਥੇ ਮੰਗਤ ਮਾਨ ਨਾ ਪਾਇਆ, ਮੰਗਣ ਗਿਆ ਸੋ ਮਰ ਗਿਆ। ਕਿ ਮੰਗਣ ਵਾਲੇ ਨੂੰ ਮਾਣ ਨਹੀਂ ਹੈ। ਮੰਗਦਾ ਕਿਉਂ ਬਈ? ਮੰਗਣਾ ਤੇ ਇੱਕੋ ਇੱਕ ਚੀਜ਼ ਮੰਗਣਾ ਜੋ ਗੁਰੂ ਮਹਾਰਾਜ ਕਹਿੰਦੇ ਆ, ਜਿਹਦੀ ਆਗਿਆ, ਜਿਹਦੀ ਪਰਮਿਸ਼ਨ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਕਿ ਜੇ ਕੁਝ ਮੰਗਣਾ ਤੇ ਉਸ ਮਾਲਕ ਤੋਂ ਉਹਦੀ ਭਗਤੀ ਮੰਗੋ ਨਾ, ਕਿ ਵਾਹਿਗੁਰੂ ਮੇਰੇ ਕਰਮਾਂ 'ਚ ਤਾਂ ਲਿਖੀ ਨਹੀਂ ਸੀ, ਮੈਥੋਂ ਭਗਤੀ ਕਰਨ ਦਾ ਕੋਈ ਮੌਕਾ ਦੇ ਦੇ। ਰੋਵੋ ਕੁਰਲਾਵੋ ਉਹਦੇ ਅੱਗੇ, ਉਹਦੇ ਨਾਲ ਰਿਲੇਸ਼ਨ ਨਾਤਾ ਬਣਾਓ। ਜਦੋਂ ਉਹਦੇ ਨਾਲ ਭਾਈ ਤੁਹਾਡੇ ਰਿਲੇਸ਼ਨ ਹੋ ਗਏ, ਨਾਤੇ ਬਣ ਗਏ, ਫਿਰ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ।